ਜਿਵੇਂ ਹਨੇਰੀਆਂ ਵਾਤਾਵਰਨ ਨੂੰ ਸਾਫ਼ ਕਰਦੀਆਂ ਹਨ, ਉਵੇਂ ਹੀ ਤੁਹਾਡੇ ਜੀਵਨ ਵਿੱਚ ਆਈ ਹਨੇਰੀ ਤੁਹਾਡਾ ਜੀਵਨ ਸਾਫ਼ ਸੁਥਰਾ ਬਣਾਉਂਦੀ ਹੈ। ਹਿਮਾਲਿਆ ਇਸ ਕਰਕੇ ਚੰਗਾ ਲੱਗਦਾ ਹੈ ਕਿਉਂਕਿ ਉਸ ਵਰਗਾ ਕੋਈ ਹੋਰ ਨਹੀਂ। ਮਹਾਨ ਵਿਅਕਤੀਆਂ ਦੀ ਸੋਚ ਵਿੱਚ ਨਵੇਂ ਯੁੱਗਾਂ ਦੇ ਦਿਸਹੱਦੇ ਹੁੰਦੇ ਹਨ। ਇਕੱਲੇ ਰਹਿ ਜਾਣ ਦਾ ਤੌਖਲਾ ਤੁਹਾਨੂੰ ਰਿਸ਼ਤੇ ਉਸਾਰਨ ਅਤੇ ਪ੍ਰਵਾਨ ਕਰਨ ਲਈ ਮਜਬੂਰ ਕਰਦਾ ਹੈ। ਬੇਸ਼ੱਕ ਤੁਸੀਂ ਸਿਆਣੇ ਹੋ, ਜੇਕਰ ਆਪਣੀ ਸਿਆਣਪ ਦਿਖਾਉਣ ਦੀ ਕੋਸ਼ਿਸ਼ ਕਰੋਗੇ, ਸਿਆਣੇ ਬਣਨ ਦਾ ਯਤਨ ਕਰੋਗੇ, ਤਾਂ ਤੁਹਾਡਾ ਆਲਾ ਦੁਆਲਾ ਤੁਹਾਨੂੰ ਨਫ਼ਰਤ ਕਰਨ ਲੱਗ ਜਾਵੇਗਾ। ਗੁੱਸਾ ਕਦੇ ਵੀ ਦਲੀਲ ਨਹੀਂ ਹੁੰਦੀ। ਜਦੋਂ ਦਲੀਲ ਮੁੱਕ ਜਾਂਦੀ ਹੈ, ਉਦੋਂ ਹੀ ਗੁੱਸਾ ਆਉਂਦਾ ਹੈ। ਤਾਕਤਵਰ ਵਿਅਕਤੀ ਹਮੇਸ਼ਾ ਸ਼ਾਂਤ ਹੁੰਦੇ ਨੇ, ਕਿਉਂਕਿ ਸ਼ਾਂਤ ਹੋਣਾ ਹੀ ਇੱਕ ਤਾਕਤਵਰ ਵਿਅਕਤੀ ਦੀ ਨਿਸ਼ਾਨੀ ਹੈ। ਧਰਮ ਸਾਨੂੰ ਪ੍ਰਸੰਨ ਹੋ ਕੇ ਦੁੱਖ ਸਹਿਣ ਦੀ ਜਾਂਚ ਸਿਖਾਉਂਦਾ ਹੈ। ਆਪਣੀ ਸਮਰੱਥਾ ਨੂੰ ਪਹਿਚਾਣੋ। ਕਦੇ ਵੀ ਗੜਬੀ ਦੇ ਵਿੱਚ ਬਾਲਟੀ ਦਾ ਪਾਣੀ ਨਹੀਂ ਪਲਟਿਆ ਜਾ ਸਕਦਾ। ਜੇਕਰ ਤੁਹਾਡੀ ਗੱਲ ਵਿੱਚ ਦਲੀਲ ਹੋਵੇ ਤਾਂ ਤੁਹਾਨੂੰ ਉੱਚੀ ਬੋਲ ਕੇ ਗੱਲ ਕਰਨ ਦੀ ਲੋੜ ਨਹੀਂ। ਜੇਕਰ ਤੁਹਾਡੀ ਦਲੀਲ ਉੱਚੀ ਹੋਵੇਗੀ ਤਾਂ ਹੌਲੀ ਬੋਲ ਕੇ ਕੀਤੀ ਗੱਲ ਵੀ ਵਜ਼ਨਦਾਰ ਹੋਵੇਗੀ। ਜੇਕਰ ਕਿਸੇ ਵਿਅਕਤੀ ਕੋਲੇ ਸਮਰੱਥਾ ਨਾਲੋਂ ਵੱਧ ਦੌਲਤ ਜਾਂ ਧਨ ਆ ਜਾਵੇ, ਪਰ ਹਮੇਸ਼ਾ ਉਸ ਕੋਲ ਧਨ ਬਚਦਾ ਉਨਾ ਹੀ ਹੈ ਜਿੰਨੀ ਉਸਦੀ ਯੋਗਤਾ ਹੁੰਦੀ ਹੈ ਅਤੇ ਜਿੰਨੀ ਉਸਦੀ ਸਾਂਭਣ ਦੀ ਸਮਰੱਥਾ ਹੁੰਦੀ ਹੈ। ਪ੍ਰਸ਼ੰਸਾਯੋਗ ਪਾਤਰ ਕਦੇ ਵੀ ਸਧਾਰਨ ਜੀਵਨ ਜਾਂਚ ਨਾਲ ਨਹੀਂ ਉਸਰਦਾ। ਉਸ ਨੂੰ ਹਮੇਸ਼ਾ ਮੁਸੀਬਤਾਂ ਅਤੇ ਮੁਸ਼ਕਲਾਂ ਹੀ ਸਿਰਜਦੀਆਂ ਹਨ। ਕਦੇ ਵੀ ਅੱਜ ਤੱਕ ਕੋਈ ਸਿਆਣਾ ਸਬੱਬ ਨਾਲ ਅਤੇ ਅਚਾਨਕ ਨਹੀਂ ਬਣਿਆ। ਸਿਆਣਾ ਬਣਨ ਲਈ ਉਮਰਾਂ ਲੱਗ ਜਾਂਦੀਆਂ ਹਨ। ਹਰ ਇੱਕ ਦੀ ਆਪੋ ਆਪਣੀ ਸਮਰੱਥਾ ਹੁੰਦੀ ਹੈ, ਜਿਵੇਂ ਕਿ ਕਿਸਾਨ ਕੋਲ ਜ਼ਮੀਨ ਸੰਭਾਲਣ ਦੀ ਸਮਰੱਥਾ ਹੁੰਦੀ ਹੈ, ਧਨ ਸੰਭਾਲਣ ਦੀ ਨਹੀਂ, ਅਤੇ ਸ਼ਾਹੂਕਾਰ ਕੋਲ ਧਨ ਸੰਭਾਲਣ ਦੀ ਸਮਰੱਥਾ ਹੁੰਦੀ ਹੈ, ਪਰ ਜ਼ਮੀਨ ਸੰਭਾਲਣ ਦੀ ਨਹੀਂ। ਮਨੁੱਖ ਮਾਲ ਗੱਡੀ ਦੇ ਡੱਬਿਆਂ ਵਰਗੇ ਹੁੰਦੇ ਹਨ। ਖਾਲੀ ਬੜਾ ਖੜਕਾ ਕਰਦੇ ਹਨ, ਭਰੇ ਹੋਏ ਚੁੱਪ ਕਰਕੇ ਲੰਘ ਜਾਂਦੇ ਹਨ। ਜਿਸ ਉੱਤੇ ਵੀ ਸੂਰਜ ਦੀ ਤਪਸ਼ ਪੈਂਦੀ ਹੈ, ਜਾਂ ਉਹ ਪੱਕ ਰਿਹਾ ਹੁੰਦਾ ਹੈ ਜਾਂ ਉਹ ਮੁਰਝਾ ਰਿਹਾ ਹੁੰਦਾ ਹੈ। ਜ਼ਿੰਦਗੀ ਕੁਝ ਕਰਨ ਦੀ ਮੋਹਲਤ ਹੈ, ਪਰ ਇਸ ਵਿੱਚ ਰੌਣਕ ਅਤੇ ਬਰਕਤ ਅਸੀਂ ਆਪ ਭਰਦੇ ਹਾਂ।
ਗਲਤੀਆਂ ਤੋਂ ਬਚਣ ਲਈ ਤਜਰਬੇ ਦੀ ਲੋੜ ਹੁੰਦੀ ਹੈ, ਪਰ ਤਜਰਬਾ ਅਸੀਂ ਗਲਤੀਆਂ ਤੋਂ ਹੀ ਪ੍ਰਾਪਤ ਕਰਦੇ ਹਾਂ। ਇੱਛਾਵਾਂ ਕਾਰਨ ਹੀ ਮਨੁੱਖ ਨੇ ਵਿਕਾਸ ਕੀਤਾ ਹੈ। ਜੇਕਰ ਇੱਛਾਵਾਂ ਨਾ ਹੁੰਦੀਆਂ ਤਾਂ ਹੁਣ ਤੱਕ ਮਨੁੱਖ ਗੁਫਾਵਾਂ ਦੇ ਵਿੱਚ ਹੀ ਰਹਿ ਰਿਹਾ ਹੁੰਦਾ। ਵਿਦਿਆਰਥੀ ਕਦੇ ਵੀ ਨਲਾਇਕ ਨਹੀਂ ਹੁੰਦੇ। ਜਿਸ ਦੀ ਯੋਗਤਾ ਜਗਾ ਦਿੱਤੀ ਜਾਂਦੀ ਹੈ, ਉਹ ਲਾਇਕ ਬਣ ਜਾਂਦਾ ਹੈ, ਬਾਕੀ ਦੇ ਨਲਾਇਕ ਰਹਿ ਜਾਂਦੇ ਹਨ। ਆਸ਼ਾਵਾਦੀ ਮਨੁੱਖ ਹਨੇਰੇ ਵਿੱਚ ਵੀ ਦੇਖ ਲੈਂਦਾ ਹੈ। ਨਿਰਾਸ਼ਾਵਾਦੀ ਮਨੁੱਖ ਦੀਵੇ ਨੂੰ ਵੀ ਫੂਕ ਮਾਰ ਕੇ ਬੁਝਾ ਦਿੰਦਾ ਹੈ। ਪਰਵਾਹ ਨਾ ਕਰੋ ਕਿ ਲੋਕਾਂ ਦੀ ਤੁਹਾਡੇ ਬਾਰੇ ਕੀ ਰਾਏ ਹੈ। ਮਹੱਤਵਪੂਰਨ ਇਹ ਹੈ ਕਿ ਤੁਹਾਡੀ ਆਪਣੇ ਆਪ ਬਾਰੇ ਕੀ ਰਾਏ ਹੈ। ਜਿਹੜਾ ਆਪ ਸੁਤੰਤਰ ਰੂਪ ਵਿੱਚ ਨਹੀਂ ਵਿਚਰ ਸਕਦਾ, ਉਹ ਕਿਸੇ ਨੂੰ ਚੰਗਾ ਸਹਿਯੋਗ ਵੀ ਨਹੀਂ ਦੇ ਸਕਦਾ। ਆਸ਼ਾਵਾਦੀ ਜੇਕਰ ਵੀਹਵੀਂ ਮੰਜ਼ਿਲ ਤੋਂ ਡਿੱਗ ਪਵੇ ਤਾਂ ਹਰ ਮੰਜ਼ਿਲ 'ਤੇ ਕਹੇਗਾ ਕਿ ਮੈਂ ਹਜੇ ਤੱਕ ਠੀਕ ਠਾਕ ਹਾਂ। ਜਿਸ ਮੰਜ਼ਿਲ 'ਤੇ ਸਾਰੇ ਪਹੁੰਚ ਸਕਦੇ ਹੋਣ, ਉਹ ਮੰਜ਼ਿਲ ਕਦੇ ਵੀ ਵਿਸ਼ੇਸ਼ ਨਹੀਂ ਹੁੰਦੀ।